ਸਿੱਖ ਇਤਿਹਾਸ ਦੇ ਵੱਖ-ਵੱਖ ਪਹਿਲੂਆਂ ਦੇ ਉੱਤੇ ਜਿਹੜੀਆਂ ਵਾ ਫਿਲਮਾਂ ਬਣਦੀਆਂ ਨੇ, ਤੇ ਇਹਨਾਂ ਨੂੰ ਲੈ ਕੇ ਜਿਹੜਾ ਇੱਕ ਸੁਚੇਤ ਸਿੱਖ ਵਾ ਜਾਂ ਸ਼ਰਧਾ ਵਾਲਾ ਸਿੱਖ ਆ, ਉਹ ਕਈ ਵਾਰੀ ਬੜਾ ਚਿੰਤਤ ਰਹਿੰਦਾ ਤੇ ਉਹ ਇਸ ਵਰਤਾਰੇ ਸੰਬੰਧੀ ਇੱਥੇ ਬਹੁਤ ਚਿੱਠੀਆਂ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਆਉਂਦੇ ਆ ਭਈ ਕੋਈ ਨਾ ਕੋਈ ਫੈਸਲਾ ਹੋਣਾ ਚਾਹੀਦਾ ਵੀ ਕੀ ਹੱਦ ਵਾ ਤੇ ਕਿੰਨੀ ਕੁ ਮਤਲਬ ਛੋਟ ਆ, ਤੇ ਭਾਵੇਂ ਕਿ ਐਸਜੀਪੀਸੀ ਦੇ ਮਤੇ ਬੜੇ ਸਪਸ਼ਟ ਆ। ਇਸ ਕਰਕੇ ਇਹ ਜਿਹੜਾ ਮਾਮਲਾ ਬੜਾ ਗੰਭੀਰ ਆ, ਇਹਦੇ ਮੱਦੇਨਜ਼ਰ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ, ਸਭਾ ਸੁਸਾਇਟੀਆਂ, ਕੌਮੀ ਮਾਮਲਿਆਂ ਪ੍ਰਤੀ ਸੰਜੀਦਾ ਸਿੱਖ ਵਿਦਵਾਨਾਂ ਦੀ ਰਾਏ ਮਹੱਤਵਪੂਰਨ ਆ। ਇਹਨੂੰ ਵਿਚਾਰਨ ਲਈ ਮਾਨਯੋਗ ਜੋ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ, ਉਹਦੇ ਵੱਲੋਂ ਅਸੀਂ ਆਦੇਸ਼ ਇਹਨਾਂ ਸਾਰਿਆਂ ਨੂੰ ਕਰਦੇ ਹਾਂ, ਬੇਨਤੀ ਵੀ ਆ ਨਾਲ ਦੀ ਨਾਲ ਹੀ ਭਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ 20 ਵਿਸਾਖ ਨਾਨਕਸ਼ਾਹੀ ਸੰਮਤ 557, 2 ਮਈ 2000, ਅਕਾਲ ਤਖਤ ਸਾਹਿਬ ਦਾ ਜਿੱਥੇ ਥੱਲੇ ਅੰਮ੍ਰਿਤ ਸੰਚਾਰ ਹੁੰਦਾ, ਉੱਥੇ ਇੱਕ ਵਿਸ਼ੇਸ਼ ਇਕੱਤਰਤਾ ਬੁਲਾਈ ਗਈ ਆ ਤੇ ਸਾਰੇ ਆਪਣੇ ਸੁਝਾਅ ਲੈ ਕੇ ਇੱਥੇ ਪਹੁੰਚਣ, ਲਿਖਤੀ ਵੀ ਲਿਆ ਸਕਦੇ ਆ। ਉਹ ਜੋ ਸੁਝਾਅ ਦੇਣਗੇ, ਉਹਦੇ ਤੋਂ ਬਾਅਦ ਫਿਰ ਅੱਗੇ ਗੁਰਮਤਾ ਹੋਊਗਾ।